ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ YouTube channel Brar dairy farm ਤੇ। ਬਾਈ ਜੀ, ਸਭ ਤੋਂ ਪਹਿਲਾਂ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਪੰਜਾਬ ਵਾਲੀਆਂ ਜਰਸੀ ਵੱਛੀਆਂ ਅਤੇ ਜਰਸੀ ਵਹਿੜਾਂ ਦੀ ਵੀਡੀਓ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਤੁਹਾਨੂੰ ਇੱਕ ਪੰਜਾਬ ਵਾਲੀ ਜਰਸੀ ਵਹਿੜ, ਜਿਸ ਦੇ ਕਿ ਵੀਰੇ 2 ਤਰੀਕ ਨੂੰ ਦਿਨ ਪੂਰੇ ਆ। ਬੂਥੀ ਪਾਸੇ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣੀ ਬੂਥੀ ਹੈ, ਛੋਟੇ ਕੰਨ ਆ ਤੇ ਕਰਮਾਂ ਵਾਲੀ ਠੰਡੀ ਸੀਲ ਬਹੁਤ ਆ ਜੀ। ਠੰਡੀ ਸੀਲ ਦਾ ਕੋਈ ਅੰਤ ਨਹੀਂ, ਜਿਵੇਂ ਮਰਜ਼ੀ ਹੱਥ ਮਾਰੀ ਜਾਇਓ। ਤੇ ਇਹਦੇ ਬਾਈ ਜੀ 2 ਤਰੀਕ ਨੂੰ ਦਿਨ ਪੂਰੇ ਆ ਜੀ। ਅੱਧਾ ਕੁ ਹਵਾਨਾ ਇਹਨੇ ਬਣਾ ਲਿਆ, ਬਾਕੀ ਦਿਨਾਂ ਦੇ ਹਿਸਾਬ ਨਾਲ ਤਿਆਰੀ ਸੋਹਣੀ ਕਰੂਗੀ। ਤੇ ਕਲਰ ਬਾਈ ਜੀ ਬਹੁਤ ਸੋਹਣਾ, ਚਮਕ ਵਾਲੀ ਵਹਿੜ ਆ, ਬਦਾਮੀ ਕਲਰ ਆ ਤੇ ਬਿਲਕੁਲ ਠੋਸ ਲੇਵਾ ਜੀ ਬਾਈ ਜੀ, ਪੱਧਰ ਕੋਈ ਪਾਸਾ ਪੂਸਾ ਨਹੀਂ ਕਰਦੀ। ਤੇ ਪਲੂਣ ਨੇ ਬਾਈ ਜੀ ਇਹਨੇ 16 ਕੁ ਲੀਟਰ ਦੁੱਧ ਪਾਇਆ, ਦੂਜੇ ਸੂਏ 18-19 ਲੀਟਰ ਦੁੱਧ ਪਾ ਦੂਗੀ ਜੀ ਐਤਕੀ ਆਰਾਮ ਨਾਲ। ਤੇ ਬਾਈ ਜੀ ਆਪਣਾ ਜੈਤੋ ਸ਼ਹਿਰ ਆ, ਜ਼ਿਲ੍ਹਾ ਫਰੀਦਕੋਟ ਆ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਹੋਊਗਾ ਜੇ ਕਿਸੇ ਵੀਰ ਨੇ ਲੈਣੀ ਹੋਵੇ ਜੀ। ਪੂਰੀ ਸ਼ੌਕੀਨ ਵਹਿੜ ਆ ਬਾਈ ਜੀ, ਸਾਫ਼ ਸੁਥਰੀ। ਬਾਈ ਜੀ, ਇੱਕ ਵਾਰ ਫਿਰ ਦੁਬਾਰਾ ਬੇਨਤੀ ਕਰਦੇ ਹਾਂ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਤਾਂ ਕਿ ਜਰਸੀ ਵੱਛੀਆਂ ਇੱਕ ਦੋ ਦਿਨਾਂ ਤੱਕ ਦਵਾਈ ਬਾਈ ਨਵੀਆਂ ਆ ਜਾਣਗੀਆਂ, ਉਹਦੀਆਂ ਵੀਡੀਓ ਆਪਾਂ ਅਪਲੋਡ ਕਰਾਂਗੇ ਆਪਣੇ ਚੈਨਲ 'ਤੇ ਦੁਬਾਰਾ। ਤੇ ਆਹ ਵੈੜ ਬਾਈ ਜੀ ਕਿਸੇ ਨੇ ਲੈਣੀ ਹੋਵੇ ਤੇ ਆਪਣਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਹੋਊਗਾ ਜੀ। ਬਹੁਤ ਸਾਫ਼ ਸੁਥਰੀ ਠੰਡੀ ਸੀਲ ਵੈੜ ਆ ਜੀ। ਧੰਨਵਾਦ ਦੋਸਤੋ।